ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਵੀ ਕੰਮ ਕਰਨਾ ਹੋਵੇ ਨਾ, ਅਰਦਾਸ ਅਰਦਾਸ। ਅਰ ਦਾ ਮਤਲਬ ਅਰਜੋਈ, ਦਾਸ ਦਾ ਮਤਲਬ ਆਪਦੇ ਆਪ ਨੂੰ ਬਹੁਤ ਛੋਟਾ ਸਮਝਣਾ, ਦਾਸਾ ਭਾਵ ਵਿੱਚ ਆ ਕੇ, ਜਿਵੇਂ ਆਪਾਂ ਸਕੂਲ 'ਚ ਕਹਿੰਦੇ ਆ ਅਰਜੀ, ਅਰ ਪਲੱਸ ਦਾਸ, ਦਾਸਾਂ ਦੀ ਅਰਜੀ। ਜਦੋਂ ਕੋਈ ਵੀ ਕੰਮ ਕਰਨਾ ਹੋਵੇ ਨਾ, ਅਰਦਾਸ ਜ਼ਰੂਰ ਕਰਨੀ ਹੈ। ਅਰਦਾਸ ਕਰੇ ਬਿਨਾਂ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਅਰਦਾਸ ਤੋਂ ਬਿਨਾਂ ਬਿਨਾਂ ਤੁਸੀਂ ਹੰਕਾਰੀ ਹੋਏ, ਮੈਂ ਕਰ ਰਿਹਾ ਵੀ ਮੈਂ ਕਰ ਰਿਹਾ। ਜਦੋਂ ਤੁਸੀਂ ਕਹੋਗੇ ਵੀ ਮਹਾਰਾਜ ਮੇਰਾ ਕੰਮ ਕਰਿਓ, ਜੀਤ ਭਈ ਮੇਰੀ ਕਿਰਪਾ ਭਈ ਤੇਰੀ। ਅਕਾਲ ਦਸਵੇਂ ਪਾਤਸ਼ਾਹ ਕਹਿੰਦੇ ਨੇ ਮਹਾਰਾਜ ਜਿੱਤ ਤਾਂ ਮੇਰੀ ਹੋਈ ਹੈ ਪਰ ਕਿਰਪਾ ਤੇਰੀ ਸੀ ਮਹਾਰਾਜ। ਐਵੇਂ ਥੋੜੀ ਸੱਚੇ ਪਾਤਸ਼ਾਹ ਮਹਾਰਾਜ ਨੇ ਕਹਿਤਾ, ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਸੋਜ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਮਹਾਰਾਜ ਮੈਨੂੰ ਮੈਨੂੰ ਤੁਸੀਂ ਦੇਹ ਸ਼ਿਵਾ ਬਰ, ਹੇ ਪ੍ਰਮਾਤਮਾ ਅਕਾਲ ਪੁਰਖ ਮੈਨੂੰ ਵਰ ਦੇ, ਮੈਂ ਜਿੱਤ ਕਰਾਂ ਆਪਦੀ। ਜਦੋਂ ਸਾਨੂੰ ਮਹਾਰਾਜ ਨੇ ਦੱਸਿਆ ਵੀ ਅਕਾਲ ਪੁਰਖ ਤੋਂ ਮੰਗ ਕੇ ਤੁਸੀਂ ਜਦੋਂ ਕੋਈ ਕੰਮ ਕਰੋਗੇ ਨਾ, ਤੁਹਾਡੇ ਵਿੱਚ ਮੈਂ ਆ ਜਾਊਂਗਾ। ਭਾਵ ਅਕਾਲ ਪੁਰਖ ਦੀ ਮੇਨ ਸ਼ਕਤੀ ਵਾਹਿਗੁਰੂ, ਦਸ਼ਮੇਸ਼ ਪਿਤਾ, ਮਾਤਾ ਸਾਹਿਬ ਦੇਵਾਂ ਜੀ, ਗੁਰੂ ਸਾਡੇ ਵਿੱਚ। ਮਹਾਰਾਜ ਕਹਿੰਦੇ ਵੀ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਮਹਾਰਾਜ ਕਹਿੰਦੇ ਖਾਲਸੇ ਦੇ ਵਿੱਚ ਵੜ ਜਾਣਾ। ਸਾਰੀ ਸ਼ਕਤੀ, ਜਿਵੇਂ ਬਚਿੱਤਰ ਸਿੰਘ ਨੂੰ ਸ਼ਕਤੀ ਦਿੱਤੀ ਸੀ ਨਾ ਵੀ ਚੱਲ ਤੇਰੇ ਵਿੱਚ ਮੈਂ ਆ ਜਾਊਂਗਾ, ਤੂੰ ਕਰ ਜੰਗ, ਥਾਪੜਾ ਲੈ ਕੇ ਚੱਲੇ। ਥਾਪੜੇ ਵਿੱਚ ਐਡੀ ਸ਼ਕਤੀ ਹੈ, ਅਰਦਾਸ ਥਾਪੜਾ ਹੈ, ਥਾਪੜਾ। ਅਰਦਾਸ ਕਰਕੇ ਚੱਲਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ ਫਤਿਹ ਕਰਨਗੇ ਸਾਰੇ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।